ਤੁਸੀਂ ਜੇ ਕਾਗਜ਼ ਪੈਨਸਲ ਨਾਲ ਦੋਨੋਂ ਸਰਕਾਰਾਂ ਨੂੰ ਯਾਦ ਕਰੋ, ਟਾਈਮ ਦੋਨਾਂ ਸਰਕਾਰਾਂ ਦੇ, ਐਂਡ ਕੰਮ ਲਿਖਣ ਲੱਗ ਜਾਓ, ਤੁਸੀਂ ਹੈਰਾਨ ਰਹਿ ਜਾਓਗੇ।
ਹੂੰ
ਕਾਂਗਰਸ ਨੇ ਵੀਹ ਪੱਚੀ ਸਾਲ ਰਾਜ ਕੀਤਾ, ਇੱਕ ਨਿਸ਼ਾਨੀ ਪੰਜਾਬ 'ਚ ਨਹੀਂ ਤੁਹਾਨੂੰ ਦੇਖੋਗੇ। ਐਂਡ ਜੋ ਕੁਛ ਵੀ ਪੰਜਾਬ ਡਿਵੈਲਪ ਹੋਇਆ ਹੈ, ਜੋ ਇਨਫਰਾਸਟ੍ਰਕਚਰ ਡਿਵੈਲਪ ਹੋਇਆ ਹੈ, ਸਾਰਾ ਕੁਝ ਹੰਡਰਡ ਪਰਸੈਂਟ ਉਹ ਇਨਫਰਾਸਟ੍ਰਕਚਰ ਬਣਾਉਣ ਪਿੱਛੇ ਇੱਕ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ
ਤੁਸੀਂ ਭਾਵੇਂ ਪਾਵਰ ਲੈ ਲਓ, ਬਿਜਲੀ, ਬਿਜਲੀ ਦੇ ਬਗੈਰ ਕੋਈ ਸੂਬਾ ਚੱਲ ਨਹੀਂ ਸਕਦਾ, ਦੇਸ਼ ਵੀ ਨਹੀਂ, ਦੁਨੀਆ ਨਹੀਂ ਚੱਲ ਸਕਦੀ ਬਿਜਲੀ ਦੇ ਬਗੈਰ। ਪੰਜਾਬ ਵਿੱਚ ਜਿੰਨੇ ਥਰਮਲ ਪਲਾਂਟ ਹੈ, ਅਕਾਲੀ ਨੇ ਬਣਾਇਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਜੇ ਇੱਕੋ ਹੀ ਪਾਰਟੀ ਨੇ ਨੜਿੰਨਵੇਂ ਪਰਸੈਂਟ ਕੰਮ ਕੀਤਾ ਹੈ, ਦੂਜੇ ਨੇ ਜ਼ੀਰੋ, ਤੇ ਟਾਈਮ ਹੁਣ ਦੋਨਾਂ ਦਾ ਪੱਚੀ ਪੱਚੀ ਸਾਲ ਹੈ। ਉਵੇਂ ਰੋਡ ਨੈਟਵਰਕ, ਉਵੇਂ ਏਅਰਪੋਰਟ ਨੈਟਵਰਕ, ਉਵੇਂ ਅਦਰ ਇਨਫਰਾਸਟ੍ਰਕਚਰ, ਉਵੇਂ ਜਿਹੜੀਆਂ ਕਿਸਾਨ ਨੂੰ ਫੈਸਿਲਿਟੀਜ਼, ਭਾਵੇਂ ਟਿਊਬਵੈੱਲ ਕਨੈਕਸ਼ਨ ਹੈ, ਪੱਕੇ ਖਾਲੇ ਹੈ, ਕੱਸੀਆਂ ਹੈ, ਨਹਿਰਾਂ ਹੈ, ਤੇ ਜਿਹੜੇ ਆਪਣਾ ਫ੍ਰੀ ਜਿਹੜੀਆਂ ਆਪਾਂ ਸਹੂਲਤਾਂ ਦਿੱਤੀਆਂ, ਹੰਡਰਡ ਪਰਸੈਂਟ ਜੋ ਮਿਲ ਰਿਹਾ ਸੀ ਗਰੀਬ ਨੂੰ, ਕਿਸਾਨ ਨੂੰ, ਹੰਡਰਡ ਪਰਸੈਂਟ ਸਾਰੀਆਂ ਹੀ ਸ਼ੁਰੂ ਅਕਾਲੀ ਦਲ ਨੇ ਕੀਤੀਆਂ।
ਪਰ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਪ੍ਰਧਾਨ ਜੀ,
ਐਂਡ ਇਹਨਾਂ ਨੇ ਨਹੀਂ, ਮੈਂ ਉਹੀ ਕਹਿ ਰਿਹਾ ਨਾ, ਡਿਸਪਾਈਟ ਇੱਕ ਵੀ ਚੀਜ਼ ਕਿਸੇ ਹੋਰ ਨੇ ਨਹੀਂ ਕੀਤੀ। ਤੁਸੀਂ ਵੀ ਐਗਜ਼ਾਮਪਲ ਨਹੀਂ ਦੇ ਸਕਦੇ ਕਿ ਆਹ ਚੀਜ਼ ਉਹਨਾਂ ਨੇ ਵੈਲਫੇਅਰ ਦੀ ਕੀਤੀ ਹੈ।
ਹੂੰ
ਸਾਡੀਆਂ ਸਕੀਮਾਂ ਨੂੰ ਅੱਗੇ ਲੈ ਕੇ ਗਏ ਐਂਡ ਹੌਲੀ ਹੌਲੀ ਖਤਮ ਕਰ ਦਿੱਤੀਆਂ। ਸੋ ਆ ਜਿਹੜਾ ਮੈਂ ਉਹੀ ਕਹਿ ਰਿਹਾ, ਜੇ ਆਪਾਂ ਨੂੰ ਇੰਨਾ ਐਕਸਪੀਰੀਅੰਸ ਹੈ ਤੇ ਫਿਰ ਆਪਾਂ ਜਿਹੜੀਆਂ ਪਾਰਟੀਆਂ ਪੰਜਾਬ ਨੂੰ ਡਿਸਟਰੋਏ ਕਰਨ ਵਾਸਤੇ ਆਉਂਦੀਆਂ ਤੇ ਬਾਰ-ਬਾਰ ਓਪਰਚੁਨਿਟੀ ਦੇਵੋਗੇ, ਆਪਣੇ ਆਪ ਹੀ ਆਪਣਾ ਸੂਬਾ ਪਿੱਛੇ ਚਲੇ ਜਾਊਗਾ।
ਤੁਸੀਂ ਆਪਣੀਆਂ ਪ੍ਰਾਪਤੀਆਂ ਗਿਣਾਈਆਂ, ਇਹਦੇ ਬਾਵਜੂਦ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਿਉਂ ਨਹੀਂ ਬਣਦੀ? ਪਿਛਲੀਆਂ ਇਲੈਕਸ਼ਨਾਂ 'ਚ ਵੀ ਪਰਫਾਰਮੈਂਸ ਬਹੁਤ ਹੀ ਸ਼ਾਨਦਾਰ ਨਹੀਂ ਰਹੀ, ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ। ਤੁਸੀਂ ਆਪਣੀ ਗੱਲ ਪਹੁੰਚਾਉਣ 'ਚ ਕਾਮਯਾਬ ਨਹੀਂ ਹੋ ਪਾ ਰਹੇ, ਜਾਂ ਤੁਹਾਨੂੰ ਲੱਗਦਾ ਹੈ ਕਿ ਦੂਸਰੀਆਂ ਪੋਲੀਟੀਕਲ ਪਾਰਟੀਆਂ ਦਾ ਪ੍ਰਭਾਵ ਹੀ ਇੰਨਾ ਜ਼ਿਆਦਾ ਹੈ ਕਿ ਤੁਹਾਡੀ ਇਸ ਕਰਕੇ ਗੱਲ ਨਹੀਂ ਬਣ ਪਾ ਰਹੀ?
ਐਕਚੁਅਲੀ ਕੀ ਹੋਇਆ ਨਾ, ਜਦੋਂ ਲਗਾਤਾਰ ਦਸ ਸਾਲ ਸਾਡੇ ਹੋਏ ਤੇ ਉਦੋਂ ਮਤਲਬ ਸਾਰੀਆਂ ਪਾਰਟੀਆਂ ਨੇ ਦੇਖ ਲਿਆ ਕਿ ਇੰਨੇ ਕੰਮ ਕੀਤੇ ਆ ਕਿ ਇਹਨਾਂ ਨੂੰ ਇਕੱਠੇ ਹੋ ਕੇ ਢਾਈਏ।
ਹੂੰ
ਉਦੋਂ ਸੋਸ਼ਲ ਮੀਡੀਆ ਸ਼ੁਰੂ ਸੀ ਤੇ ਆਮ ਆਦਮੀ ਪਾਰਟੀ ਨੇ ਮੈਨੂੰ ਲੱਗਦਾ ਸਭ ਤੋਂ ਪਹਿਲੇ ਯੂਜ਼ ਕਰਨਾ ਸ਼ੁਰੂ ਕੀਤਾ, ਇੰਪਲੀਮੈਂਟ ਕੀਤਾ। ਉਹਨਾਂ ਨੇ ਐਜਾ ਤੇ ਸੈਂਟਰਲ ਏਜੰਸੀਆਂ ਨੇ, ਉਹਨਾਂ ਨੇ ਤੇ ਕਾਂਗਰਸ ਤੇ ਸਾਰਿਆਂ ਨੇ ਵਨ ਮੈਨ ਟਾਰਗੇਟ ਕਰਤਾ, ਬਾਦਲ, ਬਾਦਲ ਪਰਿਵਾਰ, ਅਕਾਲੀ ਦਲ।
ਹੂੰ
ਉਹਨੂੰ ਕਿਹਾ ਜੇ ਬਾਦਲ ਫੈਮਿਲੀ ਨੂੰ ਪਿੱਛੇ ਕਰ ਦਾਂਗੇ ਤੇ ਅਕਾਲੀ ਦਲ ਖਤਮ ਕਰ ਦਾਂਗੇ ਤੇ ਫਿਰ ਸਾਡੇ ਕੋਲੇ ਹੁਣ ਟਾਈਮ ਹੈ ਅੱਗੇ ਆਉਂਦਾ, ਨਹੀਂ ਤਾਂ ਸਾਡੇ ਕੋਲੇ ਟਾਈਮ ਨਹੀਂ ਹੋਊਗਾ, ਨਹੀਂ ਮਿਲੂਗਾ।
ਹੂੰ।
ਹੁਣ ਉਹ ਐਡਾ ਜ਼ਬਰਦਸਤ ਅਟੈਕ ਸੀ ਕਿ ਲੋਕਾਂ ਦੇ ਮਨਾਂ 'ਚ ਉਹਨਾਂ ਨੇ ਇਹੋ ਜਿਹਾ ਮਾਹੌਲ ਖੜ੍ਹਾ ਕਰਤਾ ਕਿ ਲੋਕਾਂ ਨੇ ਚੰਗੀਆਂ ਗੱਲਾਂ ਸਾਰੀਆਂ ਭੁੱਲ ਭੁਲਾਤੀਆਂ।